ਇਹ Accident ਜੀ ਆਪਣੇ ਬੱਸ ਫੇਟ ਜੀ ਮਾਰ ਗਈ, ਸੰਤੁਲਨ ਵਿਗੜ ਕੇ ਥੋੜ੍ਹਾ ਉਹਦੇ ਨਾਲ ਛੋਟਾ ਹਾਥੀ ਟਕਰਾ ਕੇ ਜੀ ਉਹ ਡਿੱਗ ਗਿਆ ਜੀ, ਤੇ ਉਹਦੇ ਵਿੱਚ ਸਮਾਨ ਸੀਗਾ, ਲੋਡ ਸੀਗਾ ਮਾਲ ਉਹ। ਤੇ ਉਦੋਂ ਬਾਅਦ ਫਿਰ ਇਹ ਪਿੱਛੋਂ ਆਉਂਦਾ ਸੀਗਾ ਜੀ ਕੰਟੇਨਰ ਬੰਦ, ਯੂਪੀ ਤੋਂ ਆ ਰਿਹਾ ਸੀਗਾ ਤੇ ਉਹਨੇ ਜਲੰਧਰ ਜਾਣਾ ਸੀਗਾ ਜੀ, ਉਹ ਵੀ ਪਲਟ ਗਿਆ। ਤੇ ਇਹ ਵੀ ਸੱਟ ਫੇਟ ਤੋਂ ਬਚਾ ਰਹਿ ਗਿਆ ਜੀ, ਕਿਸੇ ਮਤਲਬ ਮਾਮੂਲੀ ਸੱਟਾਂ ਲੱਗੀਆਂ ਨੇ, ਵੀ ਜਾਨ ਦਾ ਕੋਈ ਵੱਡਾ ਮਤਲਬ ਬਚਾ ਰਹਿ ਗਿਆ ਜੀ। ਪਿੱਛੋਂ ਬੱਸ ਆਉਂਦੀ ਸੀ, ਉਹਨੇ ਕੋਈ ਮਾੜੀ ਮੋਟੀ ਸਾਈਡ ਸੂਟ ਤੇ ਕਰਤੀ ਜੀ, ਉਹਦੇ ਕਾਰਨ ਇਹ ਛੋਟਾ ਹਾਥੀ ਵਿੱਚ ਲੱਗਿਆ ਜੀ। ਉਦੋਂ ਬਾਅਦ ਪਿੱਛੇ ਇਹ ਸੀਗਾ ਆਪਣੇ ਕੰਟੇਨਰ ਬੰਦ ਆਉਂਦਾ ਸੀ, ਉਹ ਪਲਟ ਗਿਆ ਜੀ, ਉਹ ਵੀ ਸੰਤੁਲਨ ਵਿਗੜਨ ਕਰਕੇ ਉਹ ਪਲਟ ਗਿਆ।
ਤੇ ਕੀ ਕੰਟੇਨਰ ਤੇ ਹੈ ਹੈ ਕਿਸੇ ਕੰਟੇਨਰ ਕਿੱਥੇ ਜਾ ਰਿਹਾ ਸੀ?
ਕੰਟੇਨਰ ਜਾ ਰਿਹਾ ਸੀ, ਯੂਪੀ ਤੋਂ ਆ ਰਿਹਾ ਸੀਗਾ ਜੀ, ਲੋਡ ਸੀਗਾ ਉਹਦੇ ਵਿੱਚ ਸਿੰਕਾਂ ਸੀਗੀਆਂ ਜੀ, ਸਟੀਲ ਦੀਆਂ ਜਿਹੜੀਆਂ ਸਿੰਕਾਂ ਹੁੰਦੀਆਂ ਨੇ, ਤਕਰੀਬਨ 28-30 ਟਨ ਮਾਲ ਸੀਗਾ ਉਹਦੇ ਵਿੱਚ। ਇਸ ਕਰਕੇ ਉਹ ਸੰਤੁਲਨ ਵਿਗੜਨ ਕਰਕੇ ਉਹ ਪੁੱਠਾ ਹੋ ਗਿਆ, ਟੇਢਾ ਮਤਲਬ ਡਿੱਗ ਗਿਆ ਤੇ ਉਹਦੇ ਵਿੱਚ ਜਿਹੜਾ ਬੰਦਾ ਸੀਗਾ ਜੀ ਉਹਦੇ ਮਾਮੂਲੀ ਸੱਟਾਂ ਲੱਗੀਆਂ, ਬਚਾ ਰਹੇ ਆ।
ਤੇ ਕਿੰਨਾ ਕੁ ਟਾਈਮ ਲੱਗਿਆ ਇਹਨੂੰ ਉੱਥੇ?
ਇਹਨੂੰ 2-2.5 ਘੰਟੇ ਲੱਗ ਗਏ ਸਾਨੂੰ, 2.5-3 ਘੰਟੇ ਲੱਗ ਗਏ ਪਰੇ ਕਰਾਉਣ। ਤਿੰਨ ਕਰੇਨਾਂ ਮੰਗਾ ਕੇ ਪਰੇ ਕਰਾਇਆ ਜੀ, ਸਾਈਡ ਤੇ ਰੋਡ ਤੋਂ ਹਟਾਇਆ ਫਿਰ।
ਤੇ ਸੱਟ ਤਾਂ ਨਹੀਂ ਕਿਸੇ ਸੱਟ ਲੱਗੀ?
ਸੱਟ ਕੁਛ ਨਹੀਂ ਜੀ, ਮਾਮੂਲੀ ਝਰੀਟਾਂ ਹੀ ਸੀਗੀਆਂ। ਹਾਂਜੀ, ਜਾਨੀ ਨੁਕਸਾਨ ਹੋਇਆ ਨਹੀਂ ਜੀ, ਬਚਤ ਰਹਿ ਗਈ ਬਹੁਤ ਜ਼ਿਆਦਾ।
ਕੋਈ ਜਾਨੀ ਨੁਕਸਾਨ ਵਗੈਰਾ ਕੋਈ?
ਹਾਂਜੀ
ਕੀ ਅਪੀਲ ਕਰਨਾ ਚਾਹੁੰਦੇ ਜੇ ਲੋਕ ਤੇਜ਼ ਵਾਹਨ ਲੈ ਕੇ ਨਿਕਲਦੇ ਹੈਗੇ ਆ?
ਹਾਂਜੀ ਵੀ ਬਿਲਕੁਲ ਸਾਈਡ ਤੇ ਲਾ ਕੇ ਆਰਾਮ ਕਰ ਲੈਣ ਜੇ ਨੀਂਦ ਆਉਂਦੀ ਆ, ਜਾਂ ਫਿਰ ਕੋਈ ਨਸ਼ਾ ਕਰਕੇ ਨਾ ਚਲਾਉਣ ਤੇ ਆਪਣੀ ਸੇਫ ਸਪੀਡ ਰੱਖ ਕੇ ਚਲਾਉਣਾ ਚਾਹੀਦਾ ਗੱਡੀ ਜੀ। ਹਾਈਵੇ ਰੋਡ ਤੇ ਚੱਲਣਾ ਜਦੋਂ ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ, ਸਾਰੇ ਕਿਸਮ ਦੇ ਵਾਹਨ ਆ ਰਹੇ ਨੇ ਜੀਟੀ ਰੋਡ ਤੇ।